ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਸ਼ਰੇਆਮ CCTV ਦੇ ਵਿੱਚ ਇੱਕ ਲੁੱਟ ਦੀ ਘਟਨਾ ਰਿਕਾਰਡ ਹੋਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰ੍ਹਾਂ ਜ਼ਬਰਦਸਤੀ ਲੜਕੀ ਦੇ ਕੋਲੋਂ ਕਿਹਾ ਜਾ ਰਿਹਾ ਫੋਨ ਖੋਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਮੌਕੇ ਦੇ ਉੱਤੇ ਰੋਲਾ ਵੀ ਪਾਇਆ ਜਾਂਦਾ, ਪਰ ਉਹਨੂੰ ਕੋਈ ਬਚਾਉਣ ਦੇ ਲਈ ਨਹੀਂ ਆਂਦਾ। ਇੰਨੀ ਦੇਰ ਨੂੰ ਜਿਹੜਾ ਲੁਟੇਰਾ ਹੁੰਦਾ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਆ। ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਠਿੰਡਾ ਤੋਂ ਪੱਤਰਕਾਰ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਮਿੰਦਰ ਜੀ, On Air ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ।
ਹਾਂਜੀ ਵਿਕਰਮ ਜੀ, ਇਹ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿ ਬੇਸ਼ੱਕ ਇਹ ਕੁੜੀਆਂ ਤਿੰਨ ਆਪਣੇ ਟਿਊਸ਼ਨ ਤੋਂ ਟਿਊਸ਼ਨ ਪੜ੍ਹਨ ਜਾ ਰਹੇ ਸੀ ਜੀਤ ਰੋਡ ਤੇ, ਪਿੱਛੋਂ ਇੱਕ ਲੜਕਾ ਆਇਆ, ਉਹਨਾਂ ਦਾ ਮੋਬਾਈਲ ਖੋਹ ਕੇ ਭੱਜ ਲਿਆ। ਭੱਜਣ ਲੱਗਾ, ਉਹਨੂੰ ਚੀਰ ਚਿੰਗਾੜਾ ਹੋਇਆ, ਪਰ ਕੋਈ ਬਾਹਰ ਨਹੀਂ ਆਇਆ।
ਤੇ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਇਸ ਮਾਮਲੇ ਦੇ ਉੱਤੇ ਕਾਰਵਾਈ ਕਰਕੇ ਨੌਜਵਾਨ ਨੂੰ ਲੱਭਿਆ ਜਾ ਰਿਹਾ, ਕਿਉਂਕਿ ਨੌਜਵਾਨ ਦਾ ਫੇਸ ਕਲੀਅਰ ਕੈਮਰੇ ਦੇ ਵਿੱਚ ਆ ਰਿਹਾ?
ਕੋਲ ਉਹਨਾਂ ਨੇ ਕੈਮਰੇ ਦੇ ਆਧਾਰ ਤੱਥਾਂ ਦੇ ਆਧਾਰ ਤੇ ਉਹਨੂੰ ਜੋ ਸ- ਸ- ਜਾਂਚ ਚੱਲੀ ਜਾ ਰਹੀ ਹੈ। ਜਦੋਂ ਵੀ ਇਹ ਜਿਹਾ ਫ- ਫੜਿਆ ਗਿਆ, ਉਹਨੂੰ ਪੇਸ਼ ਕੀਤਾ ਜਾਵੇਗਾ।
ਤੇ ਕੀ ਕਾਰਨ ਆ ਬਠਿੰਡਾ ਲਗਾਤਾਰ ਬਠਿੰਡਾ ਦੇ ਵਿੱਚ ਆਏ ਦਿਨ ਹੀ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ, ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਇਸ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ?
ਪ੍ਰਸ਼ਾਸਨ ਵੱਲੋਂ ਇਹ ਜਿੰਨੇ ਵੀ ਜਿੰਨੇ ਵੀ ਇਹ ਲੁੱਟ ਖੋਹਾਂ ਸਨੈਚਰ ਕਰਦੇ ਆ, ਇਹ ਸਾਰੇ ਜਿੰਨੇ ਨਸ਼ੇੜੀਏ ਹੈ, ਨਸ਼ੇ ਨਸ਼ੇ ਨੂੰ ਪੂਰਤੀ ਲਈ ਇਹ ਕ- ਕੰਮ ਨੂੰ ਅੰਜਾਮ ਦਿੰਦੇ ਆ। ਕੁੜੀ ਦੇ ਚੋਟਾਂ ਆਈਆਂ, ਹੋਰ ਕੋਈ ਚੋਟ ਨਹੀਂ ਆਈਆਂ, ਮਾਮੂਲੀ ਚੋਟਾਂ ਆਈਆਂ ਸੀ।
ਤੇ ਲੜਕੀ ਦੇ ਨਾਲ ਜਿਹੜੀ ਹੋਰ ਤਿੰਨ ਲੜਕੀਆਂ ਜਾ ਰਹੀਆਂ ਸੀ, ਲੁੱਟ ਇੱਕ ਕੋਲੋਂ ਹੋਈ ਹੈ ਜਾਂ ਤਿੰਨਾਂ ਕੋਲੋਂ?
ਇੱਕ ਕੋਲੋਂ, ਕੁੜੀ ਕੋਲੋਂ ਹੋਈ ਹੈ ਜੀ, ਇੱਕ ਨਾਂ ਦੀ ਕੁੜੀ ਤੋਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਹਰਮਿੰਦਰ ਸਿੰਘ ਜੀ, ਤੁਸੀਂ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ। ਸੋ ਇਹ ਪੱਤਰਕਾਰ ਸਨ ਸਾਡੇ ਬਠਿੰਡਾ ਤੋਂ, ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਜਾਣਕਾਰੀ ਦਿੱਤੀ ਕਿ ਲੁੱਟ ਦੇ ਇਰਾਦੇ ਦੇ ਨਾਲ ਨੌਜਵਾਨ ਆਂਦਾ ਆ, ਲੜਕੀ ਨੂੰ ਸ਼ਿਕਾਰ ਬਣਾਉਂਦਾ ਆ, ਲੜਕੀ ਦੇ ਕੋਲੋਂ ਜ਼ਬਰਦਸਤੀ ਫੋਨ ਖੋਹ ਕੇ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਸ਼ਰੇਆਮ CCTV ਦੇ ਵਿੱਚ ਇੱਕ ਲੁੱਟ ਦੀ ਘਟਨਾ ਰਿਕਾਰਡ ਹੋਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰ੍ਹਾਂ ਜ਼ਬਰਦਸਤੀ ਲੜਕੀ ਦੇ ਕੋਲੋਂ ਕਿਹਾ ਜਾ ਰਿਹਾ ਫੋਨ ਖੋਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਮੌਕੇ ਦੇ ਉੱਤੇ ਰੋਲਾ ਵੀ ਪਾਇਆ ਜਾਂਦਾ, ਪਰ ਉਹਨੂੰ ਕੋਈ ਬਚਾਉਣ ਦੇ ਲਈ ਨਹੀਂ ਆਂਦਾ। ਇੰਨੀ ਦੇਰ ਨੂੰ ਜਿਹੜਾ ਲੁਟੇਰਾ ਹੁੰਦਾ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਆ। ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਠਿੰਡਾ ਤੋਂ ਪੱਤਰਕਾਰ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਮਿੰਦਰ ਜੀ, On Air ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ।
ਹਾਂਜੀ ਵਿਕਰਮ ਜੀ, ਇਹ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿ ਬੇਸ਼ੱਕ ਇਹ ਕੁੜੀਆਂ ਤਿੰਨ ਆਪਣੇ ਟਿਊਸ਼ਨ ਤੋਂ ਟਿਊਸ਼ਨ ਪੜ੍ਹਨ ਜਾ ਰਹੇ ਸੀ ਜੀਤ ਰੋਡ ਤੇ, ਪਿੱਛੋਂ ਇੱਕ ਲੜਕਾ ਆਇਆ, ਉਹਨਾਂ ਦਾ ਮੋਬਾਈਲ ਖੋਹ ਕੇ ਭੱਜ ਲਿਆ। ਭੱਜਣ ਲੱਗਾ, ਉਹਨੂੰ ਚੀਰ ਚਿੰਗਾੜਾ ਹੋਇਆ, ਪਰ ਕੋਈ ਬਾਹਰ ਨਹੀਂ ਆਇਆ।
ਤੇ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਇਸ ਮਾਮਲੇ ਦੇ ਉੱਤੇ ਕਾਰਵਾਈ ਕਰਕੇ ਨੌਜਵਾਨ ਨੂੰ ਲੱਭਿਆ ਜਾ ਰਿਹਾ, ਕਿਉਂਕਿ ਨੌਜਵਾਨ ਦਾ ਫੇਸ ਕਲੀਅਰ ਕੈਮਰੇ ਦੇ ਵਿੱਚ ਆ ਰਿਹਾ?
ਕੋਲ ਉਹਨਾਂ ਨੇ ਕੈਮਰੇ ਦੇ ਆਧਾਰ ਤੱਥਾਂ ਦੇ ਆਧਾਰ ਤੇ ਉਹਨੂੰ ਜੋ ਸ- ਸ- ਜਾਂਚ ਚੱਲੀ ਜਾ ਰਹੀ ਹੈ। ਜਦੋਂ ਵੀ ਇਹ ਜਿਹਾ ਫ- ਫੜਿਆ ਗਿਆ, ਉਹਨੂੰ ਪੇਸ਼ ਕੀਤਾ ਜਾਵੇਗਾ।
ਤੇ ਕੀ ਕਾਰਨ ਆ ਬਠਿੰਡਾ ਲਗਾਤਾਰ ਬਠਿੰਡਾ ਦੇ ਵਿੱਚ ਆਏ ਦਿਨ ਹੀ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ, ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਇਸ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ?
ਪ੍ਰਸ਼ਾਸਨ ਵੱਲੋਂ ਇਹ ਜਿੰਨੇ ਵੀ ਜਿੰਨੇ ਵੀ ਇਹ ਲੁੱਟ ਖੋਹ ਸਨੈਚਰ ਕਰਦੇ ਆ, ਇਹ ਸਾਰੇ ਜਿੰਨੇ ਨਸ਼ੇੜੀਏ ਹੈ, ਨਸ਼ੇ ਨੂੰ ਨਸ਼ੇ ਨੂੰ ਪੂਰਤੀ ਲਈ ਇਹ ਕ- ਕੰਮ ਨੂੰ ਅੰਜਾਮ ਦਿੰਦੇ ਆ।
ਤੇ ਪੁਲਿਸ ਦੇ ਨਾਲ ਤੁਹਾਡੀ ਗੱਲ ਹੋਈ ਹੈ ਇਸ ਮਾਮਲੇ ਦੇ ਉੱਤੇ? ਤੁਸੀਂ ਗੱਲ ਕੀਤੀ ਹੋਵੇ ਪੁਲਿਸ ਦੇ ਨਾਲ?
ਪੁਲਿਸ ਵਾਲੇ ਇਸ ਇਸ ਗੱਲ ਤੇ ਬੋਲਣ ਨੂੰ ਤਿਆਰ, ਕੈਮਰੇ ਮੂਹਰੇ ਬੋਲਣ ਨੂੰ ਤਿਆਰ ਨਹੀਂ। ਉਹ ਕਹਿੰਦੇ ਜਦੋਂ ਸਾਡਾ ਫੜਿਆ ਗਿਆ ਅਸੀਂ ਤੁਹਾਨੂੰ ਸਾਂਝੀ ਗੱਲ ਕਰ ਕਰ ਲਾਂਗੇ।
ਤੇ ਲੜਕੀ ਨੂੰ ਕੋਈ ਚੋਟ ਵੀ ਆਈ ਆ? ਕਿਉਂਕਿ ਬੜੀ ਜ਼ਬਰਦਸਤੀ ਲੜਕੀ ਦੇ ਕੋਲੋਂ ਜਿਹੜਾ ਪਰਸ ਆਪਾਂ ਦੇਖ ਰਹੇ ਹਾਂ, ਪਰਸ ਜਾਂ ਪਰਸ ਦੇ ਵਿੱਚ ਜੋ ਫੋਨ ਹੈ, ਬੜਾ ਜ਼ਬਰਦਸਤੀ ਦੇ ਨਾਲ ਖਿੱਚਿਆ ਜਾ ਰਿਹਾ।
ਉਸ ਨੂੰ ਮਾਮੂਲੀ ਜਿਹੀਆਂ ਚੋਟਾਂ ਆਈਆਂ, ਹੋਰ ਕੋਈ ਚੋਟ ਨਹੀਂ ਆਈਆਂ, ਮਾਮੂਲੀ ਚੋਟਾਂ ਆਈਆਂ ਸੀ।
ਤੇ ਲੜਕੀ ਦੇ ਨਾਲ ਜਿਹੜੀ ਹੋਰ ਤਿੰਨ ਲੜਕੀਆਂ ਜਾ ਰਹੀਆਂ ਸੀ, ਲੁੱਟ ਇੱਕ ਕੋਲੋਂ ਹੋਈ ਹੈ ਜਾਂ ਤਿੰਨਾਂ ਕੋਲੋਂ?
ਇੱਕ ਕੋਲੋਂ ਗੋਲੀ ਕੋਲੋਂ ਹੋਈ ਹੈ ਜੀ, ਇੱਕ ਨਾਂ ਦੀ ਕੁੜੀ ਤੋਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਹਰਮਿੰਦਰ ਸਿੰਘ ਜੀ, ਤੁਸੀਂ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ। ਸੋ ਇਹ ਪੱਤਰਕਾਰ ਸਨ ਸਾਡੇ ਬਠਿੰਡਾ ਤੋਂ, ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਜਾਣਕਾਰੀ ਦਿੱਤੀ ਕਿ ਲੁੱਟ ਦੇ ਇਰਾਦੇ ਦੇ ਨਾਲ ਨੌਜਵਾਨ ਆਂਦਾ ਆ, ਲੜਕੀ ਨੂੰ ਸ਼ਿਕਾਰ ਬਣਾਉਂਦਾ ਆ, ਲੜਕੀ ਦੇ ਕੋਲੋਂ ਜ਼ਬਰਦਸਤੀ ਫੋਨ ਖੋਹ ਕੇ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਸ਼ਰੇਆਮ C C T V ਦੇ ਵਿੱਚ ਇੱਕ ਲੁੱਟ ਦੀ ਘਟਨਾ ਰਿਕਾਰਡ ਹੋਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰ੍ਹਾਂ ਜ਼ਬਰਦਸਤੀ ਲੜਕੀ ਦੇ ਕੋਲੋਂ ਕਿਹਾ ਜਾ ਰਿਹਾ ਫੋਨ ਖੋਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਮੌਕੇ ਦੇ ਉੱਤੇ ਰੋਲਾ ਵੀ ਪਾਇਆ ਜਾਂਦਾ, ਪਰ ਉਹਨੂੰ ਕੋਈ ਬਚਾਉਣ ਦੇ ਲਈ ਨਹੀਂ ਆਂਦਾ। ਇੰਨੀ ਦੇਰ ਨੂੰ ਜਿਹੜਾ ਲੁਟੇਰਾ ਹੁੰਦਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਆ। ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਠਿੰਡਾ ਤੋਂ ਪੱਤਰਕਾਰ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਮਿੰਦਰ ਜੀ, On Air ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ।
ਹਾਂਜੀ ਵਿਕਰਮ ਜੀ, ਇਹ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿ ਬੇਸ਼ੱਕ ਇਹ ਕੁੜੀਆਂ ਤਿੰਨ ਆਪਣੇ ਟਿਊਸ਼ਨ ਤੋਂ ਟਿਊਸ਼ਨ ਪੜ੍ਹਨ ਜਾ ਰਹੇ ਸੀ ਜੀਤ ਰੋਡ ਤੇ, ਪਿੱਛੋਂ ਇੱਕ ਲੜਕਾ ਆਇਆ, ਉਹਨਾਂ ਦਾ ਮੋਬਾਈਲ ਖੋਹ ਕੇ ਭੱਜ ਲਿਆ। ਭੱਜਣ ਲੱਗਾ, ਉਹਨੂੰ ਚੀਰ ਚਿੰਗਾੜਾ ਹੋਇਆ ਪਰ ਕੋਈ ਬਾਹਰ ਨਹੀਂ ਆਇਆ।
ਤੇ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਇਸ ਮਾਮਲੇ ਦੇ ਉੱਤੇ ਕਾਰਵਾਈ ਕਰਕੇ ਨੌਜਵਾਨ ਨੂੰ ਲੱਭਿਆ ਜਾ ਰਿਹਾ? ਕਿਉਂਕਿ ਨੌਜਵਾਨ ਦਾ ਫੇਸ ਕਲੀਅਰ ਕੈਮਰੇ ਦੇ ਵਿੱਚ ਆ ਰਿਹਾ।
ਕੋਲ ਉਹਨਾਂ ਨੇ ਕੈਮਰੇ ਦੇ ਦੇ ਆਧਾਰ ਤੱਥਾਂ ਦੇ ਆਧਾਰ ਤੇ ਉਹਨੂੰ ਜੋ ਸ- ਸ- ਜਾਂਚ ਚੱਲੀ ਜਾ ਰਹੀ ਹੈ। ਜਦੋਂ ਵੀ ਇਹ ਜਿਹਾ ਫ- ਫੜਿਆ ਗਿਆ, ਉਹਨੂੰ ਪੇਸ਼ ਕੀਤਾ ਜਾਵੇਗਾ।
ਤੇ ਕੀ ਕਾਰਨ ਆ ਬਠਿੰਡਾ ਲਗਾਤਾਰ ਬਠਿੰਡਾ ਦੇ ਵਿੱਚ ਆਏ ਦਿਨ ਹੀ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ, ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਇਸ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ?
ਪ੍ਰਸ਼ਾਸਨ ਵੱਲੋਂ ਇਹ ਜਿੰਨੇ ਵੀ ਜਿੰਨੇ ਵੀ ਇਹ ਲੁੱਟ ਖੋਹ ਸਨੈਚਰ ਕਰਦੇ ਆ, ਇਹ ਸਾਰੇ ਜਿੰਨੇ ਨਸ਼ੇੜੀਏ ਹੈ, ਨਸ਼ੇ ਨੂੰ ਨਸ਼ੇ ਨੂੰ ਪੂਰਤੀ ਲਈ ਇਹ ਕ- ਕੰਮ ਨੂੰ ਅੰਜਾਮ ਦਿੰਦੇ ਆ।
ਤੇ ਪੁਲਿਸ ਦੇ ਨਾਲ ਤੁਹਾਡੀ ਗੱਲ ਹੋਈ ਹੈ ਇਸ ਮਾਮਲੇ ਦੇ ਉੱਤੇ? ਤੁਸੀਂ ਗੱਲ ਕੀਤੀ ਹੋਵੇ ਪੁਲਿਸ ਦੇ ਨਾਲ?
ਪੁਲਿਸ ਵਾਲੇ ਇਸ ਇਸ ਗੱਲ ਤੇ ਬੋਲਣ ਨੂੰ ਤਿਆਰ, ਕੈਮਰੇ ਮੂਹਰੇ ਬੋਲਣ ਨੂੰ ਤਿਆਰ ਨਹੀਂ। ਉਹ ਕਹਿੰਦੇ ਜਦੋਂ ਸਾਡਾ ਫੜਿਆ ਗਿਆ ਅਸੀਂ ਤੁਹਾਨੂੰ ਸਾਂਝੀ ਗੱਲ ਕਰ ਕਰ ਲਾਂਗੇ।
ਤੇ ਲੜਕੀ ਨੂੰ ਕੋਈ ਚੋਟ ਵੀ ਆਈ ਆ? ਕਿਉਂਕਿ ਬੜੀ ਜ਼ਬਰਦਸਤੀ ਲੜਕੀ ਦੇ ਕੋਲੋਂ ਜਿਹੜਾ ਪਰਸ ਆਪਾਂ ਦੇਖ ਰਹੇ ਹਾਂ, ਪਰਸ ਜਾਂ ਪਰਸ ਦੇ ਵਿੱਚ ਜੋ ਫੋਨ ਆ, ਬੜਾ ਜ਼ਬਰਦਸਤੀ ਦੇ ਨਾਲ ਖਿੱਚਿਆ ਜਾ ਰਿਹਾ।
ਉਸ ਨੂੰ ਮਾਮੂਲੀ ਜਿਹੀਆਂ ਚੋਟਾਂ ਆਈਆਂ, ਹੋਰ ਕੋਈ ਚੋਟ ਨਹੀਂ ਆਈਆਂ, ਮਾਮੂਲੀ ਚੋਟਾਂ ਆਈਆਂ ਸੀ।
ਤੇ ਲੜਕੀ ਦੇ ਨਾਲ ਜਿਹੜੀ ਹੋਰ ਤਿੰਨ ਲੜਕੀਆਂ ਜਾ ਰਹੀਆਂ ਸੀ, ਲੁੱਟ ਇੱਕ ਕੋਲੋਂ ਹੋਈ ਆ ਜਾਂ ਤਿੰਨਾਂ ਕੋਲੋਂ?
ਇੱਕ ਕੋਲੋਂ ਕੁੜੀ ਕੋਲੋਂ ਹੋਈ ਹੈ ਜੀ, ਇੱਕ ਨਾਲ ਦੀ ਕੁੜੀ ਤੋਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਹਰਮਿੰਦਰ ਸਿੰਘ ਜੀ, ਤੁਸੀਂ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ। ਸੋ ਇਹ ਪੱਤਰਕਾਰ ਸਨ ਸਾਡੇ ਬਠਿੰਡਾ ਤੋਂ, ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਜਾਣਕਾਰੀ ਦਿੱਤੀ ਕਿ ਲੁੱਟ ਦੇ ਇਰਾਦੇ ਦੇ ਨਾਲ ਨੌਜਵਾਨ ਆਂਦਾ ਆ, ਲੜਕੀ ਨੂੰ ਸ਼ਿਕਾਰ ਬਣਾਉਂਦਾ ਆ, ਲੜਕੀ ਦੇ ਕੋਲੋਂ ਜ਼ਬਰਦਸਤੀ ਫੋਨ ਖੋਹ ਕੇ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਸ਼ਰੇਆਮ C C T V ਦੇ ਵਿੱਚ ਇੱਕ ਲੁੱਟ ਦੀ ਘਟਨਾ ਰਿਕਾਰਡ ਹੋਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰ੍ਹਾਂ ਜ਼ਬਰਦਸਤੀ ਲੜਕੀ ਦੇ ਕੋਲੋਂ ਕਿਹਾ ਜਾ ਰਿਹਾ ਫੋਨ ਖੋਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਮੌਕੇ ਦੇ ਉੱਤੇ ਰੋਲਾ ਵੀ ਪਾਇਆ ਜਾਂਦਾ, ਪਰ ਉਹਨੂੰ ਕੋਈ ਬਚਾਉਣ ਦੇ ਲਈ ਨਹੀਂ ਆਂਦਾ। ਇੰਨੀ ਦੇਰ ਨੂੰ ਜਿਹੜਾ ਲੁਟੇਰਾ ਹੁੰਦਾ, ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਆ। ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਠਿੰਡਾ ਤੋਂ ਪੱਤਰਕਾਰ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਮਿੰਦਰ ਜੀ, On Air ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ।
ਹਾਂਜੀ ਵਿਕਰਮ ਜੀ, ਇਹ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿ ਬੇਸ਼ੱਕ ਇਹ ਕੁੜੀਆਂ ਤਿੰਨ ਆਪਣੇ ਟਿਊਸ਼ਨ ਤੋਂ ਟਿਊਸ਼ਨ ਪੜ੍ਹਨ ਜਾ ਰਹੇ ਸੀ ਜੀਤ ਰੋਡ ਤੇ, ਪਿੱਛੋਂ ਇੱਕ ਲੜਕਾ ਆਇਆ, ਉਹਨਾਂ ਦਾ ਮੋਬਾਈਲ ਖੋਹ ਕੇ ਭੱਜ ਲਿਆ। ਭੱਜਣ ਲੱਗਾ, ਉਹਨੂੰ ਚੀਰ ਚਿੰਗਾੜਾ ਹੋਇਆ ਪਰ ਕੋਈ ਬਾਹਰ ਨਹੀਂ ਆਇਆ।
ਤੇ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਇਸ ਮਾਮਲੇ ਦੇ ਉੱਤੇ ਕਾਰਵਾਈ ਕਰਕੇ ਨੌਜਵਾਨ ਨੂੰ ਲੱਭਿਆ ਜਾ ਰਿਹਾ? ਕਿਉਂਕਿ ਨੌਜਵਾਨ ਦਾ ਫੇਸ ਕਲੀਅਰ ਕੈਮਰੇ ਦੇ ਵਿੱਚ ਆ ਰਿਹਾ।
ਕੋਲ ਉਹਨਾਂ ਨੇ ਕੈਮਰੇ ਦੇ ਆਧਾਰ ਤੱਥਾਂ ਦੇ ਆਧਾਰ ਤੇ ਉਹਨੂੰ ਜੋ ਸ- ਸ- ਜਾਂਚ ਚੱਲੀ ਜਾ ਰਹੀ ਹੈ। ਜਦੋਂ ਵੀ ਇਹ ਜਿਹਾ ਫ- ਫੜਿਆ ਗਿਆ ਉਹਨੂੰ ਪੇਸ਼ ਕੀਤਾ ਜਾਵੇਗਾ।
ਤੇ ਕੀ ਕਾਰਨ ਆ ਬਠਿੰਡਾ ਲਗਾਤਾਰ ਬਠਿੰਡਾ ਦੇ ਵਿੱਚ ਆਏ ਦਿਨ ਹੀ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ, ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਇਸ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ?
ਪ੍ਰਸ਼ਾਸਨ ਜੋ ਇਹ ਜਿੰਨੇ ਵੀ ਜਿੰਨੇ ਵੀ ਇਹ ਲੁੱਟ ਖੋਹਾਂ ਸਨੈਚਰ ਕਰਦੇ ਆ, ਇਹ ਸਾਰੇ ਜਿੰਨੇ ਨਸ਼ੇੜੀਏ ਹੈ, ਨਸ਼ੇ ਨੂੰ ਨਸ਼ੇ ਨੂੰ ਪੂਰਤੀ ਲਈ ਇਹ ਕ- ਕੰਮ ਨੂੰ ਅੰਜਾਮ ਦਿੰਦੇ ਆ।
ਤੇ ਪੁਲਿਸ ਦੇ ਨਾਲ ਤੁਹਾਡੀ ਗੱਲ ਹੋਈ ਹੈ ਇਸ ਮਾਮਲੇ ਦੇ ਉੱਤੇ? ਤੁਸੀਂ ਗੱਲ ਕੀਤੀ ਹੋਵੇ ਪੁਲਿਸ ਦੇ ਨਾਲ?
ਪੁਲਿਸ ਵਾਲੇ ਇਸ ਇਸ ਗੱਲ ਤੇ ਬੋਲਣ ਨੂੰ ਤਿਆਰ, ਕੈਮਰੇ ਮੂਹਰੇ ਬੋਲਣ ਨੂੰ ਤਿਆਰ ਨਹੀਂ। ਉਹ ਕਹਿੰਦੇ ਜਦੋਂ ਸਾਡਾ ਫੜਿਆ ਗਿਆ ਅਸੀਂ ਤੁਹਾਨੂੰ ਸਾਂਝੀ ਗੱਲ ਕਰ ਕਰ ਲਾਂਗੇ।
ਤੇ ਲੜਕੀ ਨੂੰ ਕੋਈ ਚੋਟ ਵੀ ਆਈ ਆ? ਕਿਉਂਕਿ ਬੜੀ ਜ਼ਬਰਦਸਤੀ ਲੜਕੀ ਦੇ ਕੋਲੋਂ ਜਿਹੜਾ ਪਰਸ ਆਪਾਂ ਦੇਖ ਰਹੇ ਹਾਂ, ਪਰਸ ਜਾਂ ਪਰਸ ਦੇ ਵਿੱਚ ਜੋ ਫੋਨ ਆ, ਬੜਾ ਜ਼ਬਰਦਸਤੀ ਦੇ ਨਾਲ ਖਿੱਚਿਆ ਜਾ ਰਿਹਾ।
ਉਸ ਨੂੰ ਮਾਮੂਲੀ ਜਿਹੀਆਂ ਚੋਟਾਂ ਆਈਆਂ, ਹੋਰ ਕੋਈ ਚੋਟ ਨਹੀਂ ਆਈਆਂ, ਮਾਮੂਲੀ ਚੋਟਾਂ ਆਈਆਂ ਸੀ।
ਤੇ ਲੜਕੀ ਦੇ ਨਾਲ ਜਿਹੜੀ ਹੋਰ ਤਿੰਨ ਲੜਕੀਆਂ ਜਾ ਰਹੀਆਂ ਸੀ, ਲੁੱਟ ਇੱਕ ਕੋਲੋਂ ਹੋਈ ਆ ਜਾਂ ਤਿੰਨਾਂ ਕੋਲੋਂ?
ਇੱਕ ਕੋਲੋਂ ਗੋਲੀ ਕੋਲੋਂ ਹੋਈ ਹੈ ਜੀ, ਇੱਕ ਨਾਂ ਦੀ ਕੁੜੀ ਤੋਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਹਰਮਿੰਦਰ ਸਿੰਘ ਜੀ, ਤੁਸੀਂ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ। ਸੋ ਇਹ ਪੱਤਰਕਾਰ ਸਨ ਸਾਡੇ ਬਠਿੰਡਾ ਤੋਂ, ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਜਾਣਕਾਰੀ ਦਿੱਤੀ ਕਿ ਲੁੱਟ ਦੇ ਇਰਾਦੇ ਦੇ ਨਾਲ ਨੌਜਵਾਨ ਆਂਦਾ ਆ, ਲੜਕੀ ਨੂੰ ਸ਼ਿਕਾਰ ਬਣਾਉਂਦਾ ਆ, ਲੜਕੀ ਦੇ ਕੋਲੋਂ ਜ਼ਬਰਦਸਤੀ ਫੋਨ ਖੋਹ ਕੇ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਸ਼ਰੇਆਮ C C T V ਦੇ ਵਿੱਚ ਇੱਕ ਲੁੱਟ ਦੀ ਘਟਨਾ ਰਿਕਾਰਡ ਹੋਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰ੍ਹਾਂ ਜ਼ਬਰਦਸਤੀ ਲੜਕੀ ਦੇ ਕੋਲੋਂ ਕਿਹਾ ਜਾ ਰਿਹਾ ਫੋਨ ਖੋਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਮੌਕੇ ਦੇ ਉੱਤੇ ਰੋਲਾ ਵੀ ਪਾਇਆ ਜਾਂਦਾ, ਪਰ ਉਹਨੂੰ ਕੋਈ ਬਚਾਉਣ ਦੇ ਲਈ ਨਹੀਂ ਆਂਦਾ। ਇੰਨੀ ਦੇਰ ਨੂੰ ਜਿਹੜਾ ਲੁਟੇਰਾ ਹੁੰਦਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਆ। ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਠਿੰਡਾ ਤੋਂ ਪੱਤਰਕਾਰ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਮਿੰਦਰ ਜੀ, On Air ਦੇ ਉੱਤੇ ਬਹੁਤ ਬਹੁਤ ਸਵਾਗਤ ਹੈ।
ਹਾਂਜੀ ਵਿਕਰਮ ਜੀ, ਇਹ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿ ਬੇਸ਼ੱਕ ਇਹ ਕੁੜੀਆਂ ਤਿੰਨ ਆਪਣੇ ਟਿਊਸ਼ਨ ਤੋਂ ਟਿਊਸ਼ਨ ਪੜ੍ਹਨ ਜਾ ਰਹੇ ਸੀ ਜੀਤ ਰੋਡ ਤੇ, ਪਿੱਛੋਂ ਇੱਕ ਲੜਕਾ ਆਇਆ, ਉਹਨਾਂ ਦਾ ਮੋਬਾਈਲ ਖੋਹ ਕੇ ਭੱਜ ਲਿਆ। ਭੱਜਣ ਲੱਗਾ, ਉਹਨੂੰ ਚੀਰ ਚਿੰਗਾੜਾ ਹੋਇਆ ਪਰ ਕੋਈ ਬਾਹਰ ਨਹੀਂ ਆਇਆ।
ਤੇ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਇਸ ਮਾਮਲੇ ਦੇ ਉੱਤੇ ਕਾਰਵਾਈ ਕਰਕੇ ਨੌਜਵਾਨ ਨੂੰ ਲੱਭਿਆ ਜਾ ਰਿਹਾ? ਕਿਉਂਕਿ ਨੌਜਵਾਨ ਦਾ ਫੇਸ ਕਲੀਅਰ ਕੈਮਰੇ ਦੇ ਵਿੱਚ ਆ ਰਿਹਾ।
ਕੋਲ ਉਹਨਾਂ ਨੇ ਕੈਮਰੇ ਦੇ ਦੇ ਆਧਾਰ ਤੱਥਾਂ ਦੇ ਆਧਾਰ ਤੇ ਉਹਨੂੰ ਜੋ ਸ- ਸ- ਜਾਂਚ ਚੱਲੀ ਜਾ ਰਹੀ ਹੈ। ਜਦੋਂ ਵੀ ਇਹ ਜਿਹਾ ਫ- ਫੜਿਆ ਗਿਆ, ਉਹਨੂੰ ਪੇਸ਼ ਕੀਤਾ ਜਾਵੇਗਾ।
ਤੇ ਕੀ ਕਾਰਨ ਆ ਬਠਿੰਡਾ ਲਗਾਤਾਰ ਬਠਿੰਡਾ ਦੇ ਵਿੱਚ ਆਏ ਦਿਨ ਹੀ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ, ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਇਸ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ?
ਪ੍ਰਸ਼ਾਸਨ ਜੋ ਇਹ ਜਿੰਨੇ ਵੀ ਜਿੰਨੇ ਵੀ ਇਹ ਲੁੱਟ ਖੋਹਾਂ ਸਨੈਚਰ ਕਰਦੇ ਆ, ਇਹ ਸਾਰੇ ਜਿੰਨੇ ਨਸ਼ੇੜੀਏ ਹੈ, ਨਸ਼ੇ ਨੂੰ ਨਸ਼ੇ ਨੂੰ ਪੂਰਤੀ ਲਈ ਇਹ ਕ- ਕੰਮ ਨੂੰ ਅੰਜਾਮ ਦਿੰਦੇ ਆ।
ਤੇ ਪੁਲਿਸ ਦੇ ਨਾਲ ਤੁਹਾਡੀ ਗੱਲ ਹੋਈ ਹੈ ਇਸ ਮਾਮਲੇ ਦੇ ਉੱਤੇ? ਤੁਸੀਂ ਗੱਲ ਕੀਤੀ ਹੋਵੇ ਪੁਲਿਸ ਦੇ ਨਾਲ?
ਪੁਲਿਸ ਵਾਲੇ ਇਸ ਇਸ ਗੱਲ ਤੇ ਬੋਲਣ ਨੂੰ ਤਿਆਰ, ਕੈਮਰੇ ਮੂਹਰੇ ਬੋਲਣ ਨੂੰ ਤਿਆਰ ਨਹੀਂ। ਉਹ ਕਹਿੰਦੇ ਜਦੋਂ ਸਾਡਾ ਫੜਿਆ ਗਿਆ ਅਸੀਂ ਤੁਹਾਨੂੰ ਸਾਂਝੀ ਗੱਲ ਕਰ ਕਰ ਲਾਂਗੇ।
ਤੇ ਲੜਕੀ ਨੂੰ ਕੋਈ ਚੋਟ ਵੀ ਆਈ ਆ? ਕਿਉਂਕਿ ਬੜੀ ਜ਼ਬਰਦਸਤੀ ਲੜਕੀ ਦੇ ਕੋਲੋਂ ਜਿਹੜਾ ਪਰਸ ਆਪਾਂ ਦੇਖ ਰਹੇ ਹਾਂ, ਪਰਸ ਜਾਂ ਪਰਸ ਦੇ ਵਿੱਚ ਜੋ ਫੋਨ ਆ, ਬੜਾ ਜ਼ਬਰਦਸਤੀ ਦੇ ਨਾਲ ਖਿੱਚਿਆ ਜਾ ਰਿਹਾ।
ਉਸ ਨੂੰ ਮਾਮੂਲੀ ਜਿਹੀਆਂ ਚੋਟਾਂ ਆਈਆਂ, ਹੋਰ ਕੋਈ ਚੋਟ ਨਹੀਂ ਆਈਆਂ, ਮਾਮੂਲੀ ਚੋਟਾਂ ਆਈਆਂ ਸੀ।
ਤੇ ਲੜਕੀ ਦੇ ਨਾਲ ਜਿਹੜੀ ਹੋਰ ਤਿੰਨ ਲੜਕੀਆਂ ਜਾ ਰਹੀਆਂ ਸੀ, ਲੁੱਟ ਇੱਕ ਕੋਲੋਂ ਹੋਈ ਆ ਜਾਂ ਤਿੰਨਾਂ ਕੋਲੋਂ?
ਇੱਕ ਕੋਲੋਂ ਗੋਲੀ ਕੋਲੋਂ ਹੋਈ ਹੈ ਜੀ, ਇੱਕ ਨਾਂ ਦੀ ਕੁੜੀ ਤੋਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਹਰਮਿੰਦਰ ਸਿੰਘ ਜੀ, ਤੁਸੀਂ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ। ਸੋ ਇਹ ਪੱਤਰਕਾਰ ਸਨ ਸਾਡੇ ਬਠਿੰਡਾ ਤੋਂ, ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਜਾਣਕਾਰੀ ਦਿੱਤੀ ਕਿ ਲੁੱਟ ਦੇ ਇਰਾਦੇ ਦੇ ਨਾਲ ਨੌਜਵਾਨ ਆਂਦਾ ਆ, ਲੜਕੀ ਨੂੰ ਸ਼ਿਕਾਰ ਬਣਾਉਂਦਾ ਆ, ਲੜਕੀ ਦੇ ਕੋਲੋਂ ਜ਼ਬਰਦਸਤੀ ਫੋਨ ਖੋਹ ਕੇ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਸ਼ਰੇਆਮ CCTV ਦੇ ਵਿੱਚ ਇੱਕ ਲੁੱਟ ਦੀ ਘਟਨਾ ਰਿਕਾਰਡ ਹੋਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰ੍ਹਾਂ ਜ਼ਬਰਦਸਤੀ ਲੜਕੀ ਦੇ ਕੋਲੋਂ ਕਿਹਾ ਜਾ ਰਿਹਾ ਫੋਨ ਖੋਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਮੌਕੇ ਦੇ ਉੱਤੇ ਰੋਲਾ ਵੀ ਪਾਇਆ ਜਾਂਦਾ, ਪਰ ਉਹਨੂੰ ਕੋਈ ਬਚਾਉਣ ਦੇ ਲਈ ਨਹੀਂ ਆਂਦਾ। ਇੰਨੀ ਦੇਰ ਨੂੰ ਜਿਹੜਾ ਲੁਟੇਰਾ ਹੁੰਦਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਆ। ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਠਿੰਡਾ ਤੋਂ ਪੱਤਰਕਾਰ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਮਿੰਦਰ ਜੀ, On Air ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ।
ਹਾਂਜੀ ਵਿਕਰਮ ਜੀ, ਇਹ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿ ਬੇਸ਼ੱਕ ਇਹ ਕੁੜੀਆਂ ਤਿੰਨ ਆਪਣੇ ਟਿਊਸ਼ਨ ਤੋਂ ਟਿਊਸ਼ਨ ਪੜ੍ਹਨ ਜਾ ਰਹੇ ਸੀ ਜੀਤ ਰੋਡ ਤੇ, ਪਿੱਛੋਂ ਇੱਕ ਲੜਕਾ ਆਇਆ, ਉਹਨਾਂ ਦਾ ਮੋਬਾਈਲ ਖੋਹ ਕੇ ਭੱਜ ਲਿਆ। ਭੱਜਣ ਲੱਗਾ, ਉਹਨੂੰ ਚੀਰ ਚਿੰਗਾੜਾ ਹੋਇਆ ਪਰ ਕੋਈ ਬਾਹਰ ਨਹੀਂ ਆਇਆ।
ਤੇ ਹਾਲੇ ਤੱਕ ਪੁਲਿਸ ਦੇ ਵੱਲੋਂ ਕੋਈ ਇਸ ਮਾਮਲੇ ਦੇ ਉੱਤੇ ਕਾਰਵਾਈ ਕਰਕੇ ਨੌਜਵਾਨ ਨੂੰ ਲੱਭਿਆ ਜਾ ਰਿਹਾ, ਕਿਉਂਕਿ ਨੌਜਵਾਨ ਦਾ ਫੇਸ ਕਲੀਅਰ ਕੈਮਰੇ ਦੇ ਵਿੱਚ ਆ ਰਿਹਾ?
ਕੋਲ ਉਹਨਾਂ ਨੇ ਕੈਮਰੇ ਦੇ ਆਧਾਰ ਤੱਥਾਂ ਦੇ ਆਧਾਰ ਤੇ ਉਹਨੂੰ ਜੋ ਸ- ਸ- ਜਾਂਚ ਚੱਲੀ ਜਾ ਰਹੀ ਹੈ। ਜਦੋਂ ਵੀ ਇਹ ਜਿਹਾ ਫ- ਫੜਿਆ ਗਿਆ, ਉਹਨੂੰ ਪੇਸ਼ ਕੀਤਾ ਜਾਵੇਗਾ।
ਤੇ ਕੀ ਕਾਰਨ ਆ ਬਠਿੰਡਾ ਲਗਾਤਾਰ ਬਠਿੰਡਾ ਦੇ ਵਿੱਚ ਆਏ ਦਿਨ ਹੀ ਲੁੱਟ ਖੋਹ ਦੀਆਂ ਵਾਰਦਾਤਾਂ ਵੀ ਵੱਧ ਰਹੀਆਂ, ਪ੍ਰਸ਼ਾਸਨ ਦੇ ਵੱਲੋਂ ਕੀ ਕਾਰਵਾਈਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰ੍ਹਾਂ ਇਸ ਦੇ ਉੱਤੇ ਨੱਥ ਪਾਈ ਜਾ ਸਕਦੀ ਹੈ?
ਪ੍ਰਸ਼ਾਸਨ ਜੋ ਇਹ ਜਿੰਨੇ ਵੀ ਜਿੰਨੇ ਵੀ ਇਹ ਲੁੱਟ ਖੋਹਾਂ ਸਨੈਚਰ ਕਰਦੇ ਆ, ਇਹ ਸਾਰੇ ਜਿੰਨੇ ਨਸ਼ੇੜੀਏ ਹੈ, ਨਸ਼ੇ ਨੂੰ ਨਸ਼ੇ ਨੂੰ ਪੂਰਤੀ ਲਈ ਇਹ ਕ- ਕੰਮ ਨੂੰ ਅੰਜਾਮ ਦਿੰਦੇ ਆ।
ਤੇ ਪੁਲਿਸ ਦੇ ਨਾਲ ਤੁਹਾਡੀ ਗੱਲ ਹੋਈ ਹੈ ਇਸ ਮਾਮਲੇ ਦੇ ਉੱਤੇ? ਤੁਸੀਂ ਗੱਲ ਕੀਤੀ ਹੋਵੇ ਪੁਲਿਸ ਦੇ ਨਾਲ?
ਪੁਲਿਸ ਵਾਲੇ ਇਸ ਇਸ ਗੱਲ ਤੇ ਬੋਲਣ ਨੂੰ ਤਿਆਰ, ਕੈਮਰੇ ਮੂਹਰੇ ਬੋਲਣ ਨੂੰ ਤਿਆਰ ਨਹੀਂ। ਉਹ ਕਹਿੰਦੇ ਜਦੋਂ ਸਾਡਾ ਫੜਿਆ ਗਿਆ ਅਸੀਂ ਤੁਹਾਨੂੰ ਸਾਂਝੀ ਗੱਲ ਕਰ ਕਰਾਂਗੇ।
ਤੇ ਲੜਕੀ ਨੂੰ ਕੋਈ ਚੋਟ ਵੀ ਆਈ ਆ? ਕਿਉਂਕਿ ਬੜੀ ਜ਼ਬਰਦਸਤੀ ਲੜਕੀ ਦੇ ਕੋਲੋਂ ਜਿਹੜਾ ਪਰਸ ਆਪਾਂ ਦੇਖ ਰਹੇ ਹਾਂ, ਪਰਸ ਜਾਂ ਪਰਸ ਦੇ ਵਿੱਚ ਜੋ ਫੋਨ ਆ ਬੜਾ ਜ਼ਬਰਦਸਤੀ ਦੇ ਨਾਲ ਖਿੱਚਿਆ ਜਾ ਰਿਹਾ।
ਉਸ ਨੂੰ ਮਾਮੂਲੀ ਜਿਹੀਆਂ ਚੋਟਾਂ ਆਈਆਂ, ਹੋਰ ਕੋਈ ਚੋਟ ਨਹੀਂ ਆਈਆਂ, ਮਾਮੂਲੀ ਚੋਟਾਂ ਆਈਆਂ ਸੀ।
ਤੇ ਲੜਕੀ ਦੇ ਨਾਲ ਜਿਹੜੀ ਹੋਰ ਤਿੰਨ ਲੜਕੀਆਂ ਜਾ ਰਹੀਆਂ ਸੀ, ਲੁੱਟ ਇੱਕ ਕੋਲੋਂ ਹੋਈ ਆ ਜਾਂ ਤਿੰਨਾਂ ਕੋਲੋਂ?
ਇੱਕ ਕੋਲੋਂ ਗੋਲੀ ਕੋਲੋਂ ਹੋਈ ਹੈ ਜੀ, ਇੱਕ ਨਾਂ ਦੀ ਕੁੜੀ ਤੋਂ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ ਹਰਮਿੰਦਰ ਸਿੰਘ ਜੀ, ਤੁਸੀਂ ਸਾਨੂੰ ਇਸ ਬਾਰੇ ਜਾਣਕਾਰੀ ਦਿੱਤੀ। ਸੋ ਇਹ ਪੱਤਰਕਾਰ ਸਨ ਸਾਡੇ ਬਠਿੰਡਾ ਤੋਂ, ਜਿਨ੍ਹਾਂ ਨੇ ਇਸ ਮਾਮਲੇ ਦੇ ਉੱਤੇ ਜਾਣਕਾਰੀ ਦਿੱਤੀ ਕਿ ਲੁੱਟ ਦੇ ਇਰਾਦੇ ਦੇ ਨਾਲ ਨੌਜਵਾਨ ਆਂਦਾ ਆ, ਲੜਕੀ ਨੂੰ ਸ਼ਿਕਾਰ ਬਣਾਉਂਦਾ ਆ, ਲੜਕੀ ਦੇ ਕੋਲੋਂ ਜ਼ਬਰਦਸਤੀ ਫੋਨ ਖੋਹ ਕੇ ਮੌਕੇ ਦੇ ਉੱਤੋਂ ਫਰਾਰ ਹੋ ਜਾਂਦਾ ਆ। ਸਤਿ ਸ਼੍ਰੀ ਅਕਾਲ, ਤੁਸੀਂ ਜੁੜ ਚੁੱਕੇ ਹੋ On Air ਦੇ ਨਾਲ। ਇਹ ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਤਸਵੀਰਾਂ ਬਠਿੰਡਾ ਦੀਆਂ ਨੇ, ਜਿੱਥੇ ਸ਼ਰੇਆਮ CCTV ਦੇ ਵਿੱਚ ਇੱਕ ਲੁੱਟ ਦੀ ਘਟਨਾ ਰਿਕਾਰਡ ਹੋਈ ਹੈ। ਤਸਵੀਰਾਂ ਤੁਸੀਂ ਲਾਈਵ ਦੇਖ ਰਹੇ ਹੋ ਕਿਸ ਤਰ੍ਹਾਂ ਜ਼ਬਰਦਸਤੀ ਲੜਕੀ ਦੇ ਕੋਲੋਂ ਕਿਹਾ ਜਾ ਰਿਹਾ ਫੋਨ ਖੋਇਆ ਜਾਂਦਾ, ਜਿਸ ਤੋਂ ਬਾਅਦ ਲੜਕੀ ਦੇ ਵੱਲੋਂ ਮੌਕੇ ਦੇ ਉੱਤੇ ਰੋਲਾ ਵੀ ਪਾਇਆ ਜਾਂਦਾ, ਪਰ ਉਹਨੂੰ ਕੋਈ ਬਚਾਉਣ ਦੇ ਲਈ ਨਹੀਂ ਆਂਦਾ। ਇੰਨੀ ਦੇਰ ਨੂੰ ਜਿਹੜਾ ਲੁਟੇਰਾ ਹੁੰਦਾ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਮੌਕੇ ਤੋਂ ਫਰਾਰ ਹੋ ਜਾਂਦਾ ਆ। ਇਸ ਖਬਰ ਦੇ ਲਈ ਜਾਣਕਾਰੀ ਦੇਣ ਦੇ ਲਈ ਸਾਡੇ ਨਾਲ ਸਾਡੇ ਬਠਿੰਡਾ ਤੋਂ ਪੱਤਰਕਾਰ ਜੁੜੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਹਰਮਿੰਦਰ ਜੀ, On Air ਦੇ ਉੱਤੇ ਬਹੁਤ-ਬਹੁਤ ਸਵਾਗਤ ਹੈ।
ਹਾਂਜੀ ਵਿਕਰਮ ਜੀ, ਇਹ ਵੀਡੀਓ ਇੰਨੀ ਵਾਇਰਲ ਹੋ ਰਹੀ ਹੈ ਬਠਿੰਡੇ ਜ਼ਿਲ੍ਹੇ ਦੇ ਵਿੱਚ ਕਿ ਬੇਸ਼ੱਕ ਇਹ ਕੁੜੀਆਂ ਤਿੰਨ ਆਪਣੇ ਟਿਊਸ਼ਨ ਤੋਂ ਟਿਊਸ਼ਨ ਪੜ੍ਹਨ ਜਾ ਰਹੇ ਸੀ ਜੀਤ ਰੋਡ ਤੇ, ਪਿੱਛੋਂ ਇੱਕ ਲੜਕਾ ਆਇਆ, ਉਹਨਾਂ ਦਾ ਮੋਬਾਈਲ ਖੋਹ ਕੇ ਭੱਜ ਲਿਆ।